ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੰਗਤ ਜੀ, ਇਹ ਨੇ ਸਾਡੇ ਪੌਣਾਹਾਰੀ ਬਾਬਾ ਜੀ ਦੀ ਗੁਫਾ, ਜੋ ਕਿ ਤੁਹਾਨੂੰ ਪਿੰਡ ਡੇਹਣੀ, ਤਹਿਸੀਲ ਸ਼੍ਰੀ ਨੈਣਾ ਦੇਵੀ ਜੀ, ਡਾਕਘਰ ਤਰਸੂ, ਜ਼ਿਲ੍ਹਾ ਬਿਲਾਸਪੁਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਣੀ ਕਿ ਬਿਰਾਜਮਾਨ ਹੈ। ਤੇ ਪਹਿਲਾਂ ਵੀ ਤੁਹਾਨੂੰ ਜਾਣੀ ਕਿ YouTube ਦੇ ਮਾਧਿਅਮ ਰਾਹੀਂ ਅਸੀਂ ਜਾਣੀ ਕਿ ਬਾਬਾ ਜੀ ਦੀ ਗੁਫਾ ਦਾ ਜਿਹੜਾ ਦ੍ਰਿਸ਼ ਹੈ, ਉਹ ਦਿਖਾਉਂਦੇ ਰਹੇ ਹਾਂ। ਤੇ ਇਹ ਸੰਗਤ ਜੀ, ਜਿਹੜਾ ਅਸੀਂ ਤਰਪਾਲ ਪਾਈ ਹੋਈ ਜਾਣੀ ਕਿ ਉੱਪਰ ਗੁਫਾ ਦੇ, ਔਰ ਕੁਛ ਬਾਂਸ ਨੀਚੇ ਤੇ ਵੱਢ ਕੇ ਲਿਆਂਦੇ ਜਾਣੀ ਪੰਜਾਬ ਤੋਂ। ਤੇ ਅਸੀਂ ਬਰਸਾਤ ਜਿਹੜੀ ਹੈ ਜ਼ਿਆਦਾ ਪੈਣ ਦੇ ਕਾਰਨ ਜਿਹੜੀ ਗੁਫਾ ਨੂੰ ਥੋੜ੍ਹਾ ਨੁਕਸਾਨ ਹੋ ਜਾਂਦਾ ਸੰਗਤ ਜੀ। ਇਸ ਕਰਕੇ ਅਸੀਂ ਜਾਣੀ ਕਿ ਇਹ ਬਾਂਸਾਂ ਦੀ ਜਿਹੜੀ ਸ਼ੈੱਡ ਜਿਹੜੀ ਬਣਾਈ, ਪਰ ਫਿਰ ਵੀ ਜਾਣੀ ਕਿ ਸੰਗਤ ਜੀ ਹਨੇਰੀ ਆਉਣ ਦੇ ਕਾਰਨ ਜਿਹੜੀ ਤਰਪਾਲ ਜਿਹੜੀ ਉਹ ਫਟ ਚੁੱਕੀ। ਤੇ ਬਾਬਾ ਜੀ ਦੀ ਗੁਫਾ ਨੂੰ ਅਸੀਂ ਚਾਹੁੰਦੇ ਕਿ ਕੋਈ ਨੁਕਸਾਨ ਨਾ ਹੋਵੇ ਇਸ ਵਾਰੀ। ਤੇ ਨੀਚੇ ਨੂੰ ਇਹ ਪੌੜੀਆਂ ਜਿਹੀਆਂ ਬਣਾਈਆਂ ਹੋਈਆਂ ਅਸੀਂ, ਜਿੰਨਾ ਕੁ ਸਾਤੇ ਉਪਰਾਲਾ ਹੋ ਸਕਿਆ ਅਸੀਂ ਕੀਤਾ। ਪੌਣਾਹਾਰੀ ਜੋਗੀ ਮਹਾਰਾਜ ਕਿਰਪਾ ਕਰਨ, ਇਹਦੀ ਕਿਰਪਾ ਦੇ ਕਾਰਨ ਹੀ ਸਾਰਾ ਕੰਮ ਜਾਣੀ ਸੰਗਤ ਜੀ ਹੋਇਆ ਕਰਦਾ ਹੈ। ਤੇ ਹੁਣ ਸੰਗਤ ਜੀ ਗੱਲ ਆ ਗਈ ਜਾਣੀ ਕਿ ਸਹਿਯੋਗ ਦੀ। ਅਸੀਂ ਇਹ ਚਾਹੁੰਦੇ ਕਿ ਜਾਣੀ ਇਸ ਗੁਫਾ ਤੇ, ਜਾਣੀ ਬਾਬਾ ਜੀ ਦੀ ਗੁਫਾ ਤੇ ਜਾਣੀ ਕਿ ਉੱਪਰ ਤੋਂ ਜਾਣੀ ਕਿ ਜਿੱਥੇ ਤੁਸੀਂ ਦੇਖ ਰਹੇ ਜਾਣੀ ਕਿ ਆਹ ਕਾਗਜ਼ ਜਿਹਾ ਪਿਆ ਹੋਇਆ, ਔਰ ਨੀਚੇ ਤੋਂ ਸੰਗਤ ਜੀ ਜਾਣੀ ਕਿ ਪਹਾੜੀ ਨੂੰ ਡੰਗਾ ਲੱਗਣਾ ਨੀਚੇ ਤੇ। ਜਿਹੜੀ ਪਹਾੜੀ ਹੈ ਉਹ ਨੀਚੇ ਤੇ ਹੈ, ਪਿੱਲਰਾਂ ਤੇ ਚੱਕ ਕੇ ਜਾਣੀ ਕਿ ਡੰਗਾ ਲਾ ਕੇ ਫਿਰ ਜਾ ਕੇ ਉੱਪਰ ਜਾਣੀ ਲੈਂਟਰ ਪੈਣਾ ਬਾਬਾ ਜੀ ਦਾ। ਤੇ ਅਸੀਂ ਚਾਹੁੰਦੇ ਮਾਇਆ ਦੀ ਲੋੜ ਹੈ, ਜਾਣੀ ਕਿ ਜ਼ਿਆਦਾ ਤੋਂ ਜ਼ਿਆਦਾ ਮਾਇਆ ਦੀ ਲੋੜ ਹੈ ਸੰਗਤ ਜੀ, ਥੋੜ੍ਹਿਆਂ ਨਾਲ ਕੰਮ ਨਹੀਂ ਬਣਨਾ ਹੈਗਾ। ਇਸ ਕਰਕੇ ਜਾਣੀ ਕਿ ਆਪ ਜੀ ਨੂੰ ਜਾਣੀ ਕਿ ਬਾਬਾ ਜੀ ਦੇ ਜਾਣੀ ਕਿ ਨਾਮ ਦੀ ਝੋਲੀ ਪਾ ਕੇ ਜਾਣੀ ਕਿ ਮੰਗਣੇ ਦੀ ਕੋਸ਼ਿਸ਼ ਕਰਿਆ ਕਰਦੇ ਕਿ ਤੇਰੇ ਨਾਮ ਤੇ ਤਾਂ ਮਾਲਕਾ ਝੋਲੀ ਪਾਣੀ ਪੈ ਗਈ ਤਾਂ ਝੋਲੀ ਪਾ ਲਾਂਗੇ, ਪਰ ਤੇਰਾ ਸੁੰਦਰ ਦਰਬਾਰ ਬਣਨਾ ਚਾਹੀਦਾ ਬਾਬਾ ਜੀ। ਸੋ ਮੇਰੇ ਪੌਣਾਹਾਰੀ ਜੋਗੀ ਮਹਾਰਾਜ ਕਿਰਪਾ ਕਰਨ। ਇਸੀ ਤਰ੍ਹਾਂ ਸੰਗਤ ਜੀ, ਔਰ ਨੀਚੇ ਨੂੰ ਪਹਾੜੀ ਹੈ, ਨੀਚੇ ਤੇ ਡੰਗਾ ਲੱਗ ਕੇ ਜਾਣੀ ਉੱਪਰ ਆ ਕੇ ਜਾਣੀ ਕਿ ਬਾਬਾ ਜੀ ਦਾ ਮੰਦਿਰ ਜਿਹੜਾ ਹੈ ਉਹ ਬਣੂਗਾ। ਤੇ ਇਸ ਜਗ੍ਹਾ ਤੇ ਜਾਣੀ ਕਿ ਜਿਹੜੀ ਆਹ ਜਗ੍ਹਾ ਦਾ ਅਸੀਂ ਤੁਹਾਨੂੰ ਦਿਖਾ ਰਹੇ, ਇਸ ਜਗ੍ਹਾ ਤੇ ਅਸੀਂ ਸੰਗਤ ਜੀ ਜਾਣੀ ਸਤਸੰਗ ਹਾਲ ਬਣਾਵਾਂਗੇ। ਉਹ ਬਾਅਦ ਦੀ ਗੱਲ ਹੈ, ਪਹਿਲਾਂ ਬਾਬਾ ਜੀ ਦੀ ਗੁਫਾ ਨੂੰ ਬਚਾ ਲਈਏ ਤਾਂ ਕਿ ਜਾਣੀ ਕਿ ਬਰਸਾਤ ਆਉਣ ਦੇ ਕਾਰਨ ਜਿਹੜਾ ਹੈ ਉਹ ਨੁਕਸਾਨ ਨਾ ਹੋ ਸਕੇ। ਇਸ ਕਰਕੇ ਆਪ ਜੀ ਦੇ ਸਹਿਯੋਗ ਦੀ ਜ਼ਰੂਰਤ ਹੈ। ਬਾਕੀ ਜਿਹੜੇ ਬਾਬਾ ਜੀ ਨੂੰ ਪਿਆਰ ਕਰਦੇ, ਮੇਰੇ ਪੌਣਾਹਾਰੀ ਜੋਗੀ ਮਹਾਰਾਜ ਨੂੰ ਪਿਆਰ ਕਰਦੇ, ਇੱਕ ਵਾਰ ਜਾਣੀ ਸੰਗਤ ਜੀ ਜ਼ਰੂਰ ਜਾਣੀ ਕਿ ਵਿਜ਼ਿਟ ਕਰੋ। ਤੇ ਸਾਡਾ ਜਿਹੜਾ ਨੰਬਰ ਹੈ, ਤੁਸੀਂ ਨੰਬਰ ਦੇ ਰਾਹੀਂ ਸੰਪਰਕ ਕਰ ਸਕਦੇ ਸਾਡੇ ਨਾਲ, 8219310669, 8219310669। ਇਸ ਮਾਧਿਅਮ ਰਾਹੀਂ ਆਪ ਜੀ ਜਾਣੀ ਕਿ 100, 50, 200, 500 ਜੋ ਪਾਣਾ ਸੇਵਾ ਦਾ, ਉਹ ਸੇਵਾ ਵੀ ਪਾ ਸਕਦੇ ਹੋ।
ਤੇ ਸੰਗਤ ਜੀ, ਬਾਬਾ ਜੀ ਦਾ ਜਾਣੀ ਕਿ ਅਸੀਂ ਜਿਹੜਾ ਹੈ ਚੈਨਲ ਦਾ ਜਿਹੜਾ ਗਰੁੱਪ ਹੈ, ਉਹ ਵੀ ਜਾਣੀ 80542 51203 ਦੇ ਨਾਂ ਤੇ, ਨੰਬਰ ਤੇ ਬਣਾਇਆ ਹੋਇਆ। ਤੇ ਉਸ ਨੰਬਰ ਨੂੰ ਐਡ ਕਰਕੇ ਜਾਣੀ ਤੁਸੀਂ ਉਹਦੇ ਵਿੱਚ ਜਾਣੀ ਕਿ ਐਡ ਵੀ ਹੋ ਸਕਦੇ ਹੋ। 80542 51203, ਇਸ ਨੰਬਰ ਤੇ ਜਾਣੀ ਬਾਬਾ ਜੀ ਦਾ ਗਰੁੱਪ ਚੱਲਦਾ। ਤੇ ਆਪਣੇ ਸੁਝਾਅ, ਕੋਈ ਵੀ ਸੁਝਾਅ ਹੈ ਸੰਗਤ ਜੀ, ਬੇਝਿਜਕ ਹੋ ਕੇ ਦਿਓ ਕਿ ਅਸੀਂ ਬਾਬਾ ਜੀ ਦੀ ਗੁਫਾ ਨੂੰ ਕਿਸ ਤਰ੍ਹਾਂ ਜਾਣੀ ਕਿ ਸੁੰਦਰ ਬਣਾ ਸਕਦੇ। ਤੇ ਸੰਗਤ ਜੀ, ਇਹ ਨਾ ਪਹਾੜੀ ਏਰੀਆ, ਜਾਣੀ ਨੀਚੇ ਨੂੰ ਜਾਣੀ ਕਿ ਤੁਸੀਂ ਦੇਖੋਗੇ ਕਿ ਜਾਣੀ ਕਿ ਸੇਮ ਜਾਣੀ ਕਿ ਜਿਹੜਾ ਹੈ ਉਹ ਦਿਓਟ ਸਿੱਧ ਵਾਲਾ ਦ੍ਰਿਸ਼ ਹੈ, ਜਾਣੀ ਮੈਂ ਉੱਪਰ ਤੇ ਖੜ੍ਹ ਕੇ ਜਾਣੀ ਨੀਚੇ ਨੂੰ ਵੀਡੀਓ ਬਣਾ ਰਿਹਾ। ਤੇ ਸਾਹਮਣੇ ਜਾਣੀ ਸੰਗਤ ਜੀ ਇਸ ਤਰ੍ਹਾਂ ਪਹਾੜੀਆਂ ਕੁਛ, ਇਹ ਪਹਾੜੀਆਂ ਦਾ ਦ੍ਰਿਸ਼ ਹੈ। ਤੇ ਸੰਗਤ ਜੀ, ਇਸ ਤਰ੍ਹਾਂ ਕੁਛ ਜਾਣੀ ਪਹਾੜੀ ਏਰੀਆ ਹੈ ਬਾਬਾ ਜੀ ਦਾ। ਔਰ ਮੇਰੇ ਪੌਣਾਹਾਰੀ ਜੋਗੀ ਮਹਾਰਾਜ ਨੇ ਜਾਣੀ ਕਿ ਐਸੀ ਜਗ੍ਹਾ ਸਿਲੈਕਟ ਕੀਤੀ ਤੇ ਸਾਡੀ ਡਿਊਟੀ ਲਗਾਤੀ ਕਿ ਜਾਣੀ ਕਿ ਸੇਵਾਦਾਰ ਜੀ, ਜਾਣੀ ਕਿ ਇੱਥੇ ਗੁਫਾ ਬਣਾਓ। ਤੇ ਅਸੀਂ 2020 ਦੇ ਵਿੱਚ ਜਾਣੀ ਬਾਬਾ ਜੀ ਦੀ ਜਾਣੀ ਕਿ ਗੁਫਾ ਜਾਣੀ ਕਿ ਸੰਗਤ ਜੀ ਉਹ ਸਿਆਲ ਦੇ ਵਿੱਚ ਬਣਾਈ ਸੀ। ਤੇ ਹੁਣ ਇਸ ਜਾਣੀ ਕਿ ਗੁਫਾ ਨੂੰ ਸੰਗਤ ਜੀ ਅੱਗੇ ਤੇ ਅੱਗੇ ਸੰਭਾਲਣ ਦੀ ਲੋੜ ਹੈ, ਤਾਂ ਕਿ ਜਾਣੀ ਕਿ ਅਸੀਂ ਭਗਤ ਜਨ ਬਾਬਾ ਜੀ ਦੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰ ਸਕੀਏ। ਤੇ ਨਾਲ ਦੀ ਨਾਲ ਸੰਗਤ ਜੀ, ਹਾਂ, ਅਗਰ ਜਾਣੀ ਕਿ ਅਸੀਂ ਇਹ ਵੀਡੀਓ ਜਿਹੜੀ ਹੈ YouTube ਤੇ ਪਾਵਾਂਗੇ, ਅਗਰ ਸਾਡਾ ਕੋਈ ਜਾਣੀ ਆਰਕੀਟੈਕਚਰ ਜਾਣੀ ਕਿ ਭਗਤ ਜਨ ਬਾਬਾ ਜੀ ਦੇ ਹੈ ਤੇ ਇਸ ਗੁਫਾ ਦਾ ਜਾਣੀ ਕਿ ਸੰਗਤ ਜੀ ਆ ਕੇ ਜਾਣੀ ਕਿ ਕੋਈ ਸਾਨੂੰ ਨਕਸ਼ਾ ਦੇ ਦੇਵੇ ਜਾਣੀ ਬਣਾ ਕੇ, ਤਾਂ ਬਹੁਤ ਵਧੀਆ ਗੱਲ ਹੈ, ਤਾਂ ਕਿ ਅਸੀਂ ਇਸ ਗੁਫਾ ਨੂੰ ਬਾਬਾ ਜੀ ਨੂੰ ਨਕਸ਼ੇ ਦੇ ਅਨੁਸਾਰ ਜਾਣੀ ਕਿ ਤਿਆਰ ਕਰ ਸਕੀਏ। ਸਾਡੇ ਜੀਵਨ ਦਾ ਇੱਕੋ ਲਕਸ਼ ਆ ਸੰਗਤ ਜੀ ਕਿ ਪੌਣਾਹਾਰੀ ਜੋਗੀ ਮਹਾਰਾਜ ਜਾਣੀ ਕਿ ਇਹ ਜਿੰਦ ਜਾਨ ਜਾਣੀ ਕਿ ਤੇਰੇ ਲੇਖੇ ਇਹ ਲੱਗ ਜਾਵੇ। ਔਰ ਇਕੱਲੇ ਜਿਹੜੇ ਆ ਸੰਗਤ ਜੀ ਜਾਣੀ ਕਦੇ ਵੀ ਜਾਣੀ ਕਿ ਸਹਿਯੋਗ ਤੇ ਬਗੈਰ ਜਾਣੀ ਕਿ ਕੰਮ ਨਹੀਂ ਕੀਤੇ ਜਾ ਸਕਦੇ। ਬਾਕੀ ਮੇਰੇ ਪੌਣਾਹਾਰੀ ਮਹਾਰਾਜ ਦੀ ਕਿਰਪਾ ਹੈ, ਅਗਰ ਉਹਨਾਂ ਨੇ ਚਾਹਿਆ ਤਾਂ ਬਹੁਤ ਜਲਦ ਜਾਣੀ ਇਸ ਜਗ੍ਹਾ ਨੂੰ ਭਾਗ ਲਾਣਗੇ। ਕਰਨੇ ਵਾਲੇ ਬਾਬਾ ਜੀ ਹੈ। ਅਸੀਂ ਤਾਂ ਸਿਰਫ ਜਾਣੀ ਸੰਗਤ ਜੀ ਜਾਣੀ ਕਿ ਉਹਨਾਂ ਦੀ ਜਾਣੀ ਕਿ ਦਰ ਦੀ ਜਾਣੀ ਚਾਕਰੀ ਕਰਨੀ, ਜਿੰਨਾ ਹੋ ਸਕਦਾ ਕਰ ਸਕੀਏ। ਸੋ ਪੌਣਾਹਾਰੀ ਜੋਗੀ ਮਹਾਰਾਜ ਕਿਰਪਾ ਕਰਨ। ਔਰ ਇਸ ਵੀਡੀਓ ਨੂੰ ਦੇਖ ਕੇ ਸੰਗਤ ਜੀ ਆਪਣੇ ਕਮੈਂਟ ਜਿਹੜੇ ਹੈ ਜਾਣੀ ਕਿ YouTube ਦੇ ਮਾਧਿਅਮ ਰਾਹੀਂ, ਜਾਣੀ ਕਿ WhatsApp ਦੇ ਮਾਧਿਅਮ ਰਾਹੀਂ ਜ਼ਰੂਰ ਜਾਣੀ ਕਿ ਸ਼ੇਅਰ ਕਰਿਓ ਸਾਡੇ ਨਾਲ, ਤਾਂ ਕਿ ਜਾਣੀ ਕਿ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਇਸ ਗੁਫਾ ਨੂੰ ਕਿਸ ਤਰ੍ਹਾਂ ਤਿਆਰ ਕਰ ਸਕੀਏ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।